ਬੈਠਾ ਉਹ ਬੈਠਾ ਡਾਇਆ। ਲਓ ਬਈ ਮਿੱਤਰੋ, ਆਪਾਂ ਬੱਚੇ ਸੀ ਕਬੂਤਰ ਛੱਡਤੇ ਨੌ ਬੱਚੇ ਆਏ, ਇੱਕ ਕੁੱਤਾ ਛਤਰੀ ਤੇ ਬਹਿ ਗਿਆ ਸੀਗਾ। ਆ ਜਾਂਦੇ ਚਾਰ ਪੰਜ ਤੇ ਚਾਰ ਤਾਂ। ਲਓ ਵੀ ਮਿੱਤਰੋ, ਹੁਣ ਨਿੱਕੇ ਬੱਚੇ ਪਾਉਣੇ ਆ, ਨਿੱਕੇ ਬਾਅਦ ਕਿਤੇ ਆ ਜਿਹੜੇ ਬਿਮਾਰ ਉਹਨਾਂ ਨੂੰ ਦਵਾਈ ਦਿੱਤੀ ਬੈਠੇ ਆ, ਦਵਾਈ ਦੇਤੀ ਆ। ਆ ਜਾਂਦੇ ਸਾਰੇ ਦੂਜੇ ਤਾਂ ਚਾਰ ਪੰਜ ਛਤਰੀਆਂ ਖੜੀਆਂ ਕਰਤੀਆਂ ਜੋਤ ਨੇ। ਲਓ ਵੀ ਮਿੱਤਰੋ, ਨਿੱਕੇ ਬੱਚੇ ਹੀ ਬਾਈ ਜਾਂਦੇ ਆ। ਆਹ ਤਾਂ ਉੱਡ ਗਿਆ ਲੀਲਾ ਜਿਹਾ। ਆਹ ਨਿੱਕੇ ਰਹਿ ਗਏ ਚਾਰ, ਇਹ ਹੈਗੇ ਆ ਬਾਰਾਂ ਤੇਰਾਂ ਬੱਚੇ। ਆਹ ਇਹਨੂੰ ਵੀ ਡਾਉਣਾ ਡੱਬੇ ਨੂੰ ਵੀ।
ਆਹ ਡੈਡੀ ਬਾਰੀਆਂ ਵਾਲੇ ਦਾ।
ਹੂੰ ਵਾਹ, ਫਿਰ ਇਹਨੂੰ ਪੱਟਦੀ।
ਤੂੰ ਕਹੀ ਜਾਂਦਾ ਉਹਦੇ ਫੈਂਸੀ ਜਿਹਾ। ਇਹ ਆ ਬਾਰੀਆਂ ਵਾਲੇ ਦਾ, ਉਹ ਦੂਜਾ ਤਾਂ ਉਹਦਾ ਆ।
ਹੂੰ। ਲਓ ਬਾਈ ਜੀ, ਆਪਾਂ ਬਾਈ ਚੱਲੇ ਆ ਹਰੀਕੇ ਕਲਾਂ ਮੱਝ ਦੀ ਦਵਾਈ ਲੈਣ ਬਾਈ। ਤੇ ਬਾਈ ਜੀ ਮੱਝ ਆਪਣੀ ਖਰਾਬ ਕਰੀ ਜਾਂਦੀ ਆ, ਕੱਲ ਹੱਥ ਨੇ ਵੀ ਨਹੀਂ ਬਾਈ ਮਿਲੀ ਸੀਗੀ ਉਹ। ਤੇ ਚੱਲੇ ਆ ਭਰਾ ਦਵਾਈ ਲੈਣ। ਲਓ ਬਾਈ ਮਿੱਤਰੋ, ਦਵਾਈ ਆਪਾਂ ਲੈ ਲਈ ਮੱਝ ਦੀ। ਤੇ ਡਾਕਟਰ ਸਾਹਿਬ ਬਹੁਤ ਵਧੀਆ ਬੰਦੇ ਆ, ਵੈਸੇ ਤਾਂ ਅੱਗੇ ਵੀ ਆਉਂਦੇ ਆ। ਤੇ ਬਾਈ ਹਰੀਕੇ ਕਲਾਂ ਪਿੰਡ ਆ ਬਾਈ ਡਾਕਟਰ ਸਾਹਿਬ ਦਾ, ਤੇ ਸੂਰੇ ਵਾਲੇ ਵਾਲੀ ਮੋੜ ਤੇ ਆ ਕੇ ਪੁੱਛ ਲੈ। ਲਓ ਬਈ ਮਿੱਤਰੋ, ਸਾਰੇ ਬੱਚੇ ਬਹਿ ਗਏ ਆ, ਜੋਤ ਨੇ ਬਾਲੀ ਸੀਗੇ ਮਗਰੋਂ। ਲਓ ਬਈ ਮਿੱਤਰੋ, ਦਵਾਈ ਆਪਾਂ ਲੈ ਆਏ ਆ। ਤੇ ਬਈ ਬੇਰੀ ਹਜੇ ਅੱਧੀ ਛਾਂਗ ਜਾਂਦੇ ਆ, ਬੱਕਰੀਆਂ ਚਾਰ ਕੇ ਲੈ ਜਾਂਦੇ ਆ, ਕਮਾਲ ਹੋਈ ਪਈ। ਲੈ ਬਾਈ ਦਵਾਈ ਲੈ ਆਏ ਸੀਗੇ ਹਰੀਕੇ ਕਲਾਂ ਤੋਂ। ਤੇ ਜੀ ਹੁਣ ਆਪਾਂ ਵੀ ਪੱਠੇ ਵੱਢ ਕੇ ਸਿੱਟ ਦਈਏ, ਪੱਠੇ ਵੱਢ ਕੇ ਸਿੱਟ ਕੇ ਨਿਬੇੜੀਏ ਕੰਮ। ਤੇ ਪੱਠੇ ਆਪਣੇ ਰਹਿ ਗਏ ਆਹ ਹੀ। ਤੇ ਮੋਟਰ ਆਪਣੀ ਸਤਨਾਮ ਚਲਾਈ ਬੈਠਾ, ਡੱਬਾ ਨਹੀਂ ਛੱਡਿਆ ਬਾਈ ਅੱਜ, ਉਹਦਾ ਨਵਾਂ ਬੱਚਾ ਉੱਡ ਗਿਆ, ਫਿਰ ਪਾ ਲਈ ਸੀਗੀ। ਲਓ ਬਾਈ ਮਿੱਤਰੋ, ਮੋਟਰ ਆਪਣੀ ਚੱਲੀ ਜਾਂਦੀ ਹੈ, ਸਤਨਾਮ ਚਲਾਈ ਬੈਠਾ, ਕਣਕ ਨੂੰ ਛੱਡੀ ਬੈਠਾ ਬਾਈ ਪਾਣੀ। ਤੇ ਕਣਕ ਨੂੰ ਛੱਡੀ ਬੈਠਾ ਬਈ ਸਤਨਾਮ ਤਾਂ ਕੋਰ ਵੀ ਲਾਉਣ ਲੱਗ ਪਿਆ ਤੇ ਕਣਕ ਨੂੰ ਛੱਡੀ ਬੈਠਾ। ਲਓ ਬਈ ਮਿੱਤਰੋ, ਆਪਾਂ ਹੁਣ ਪੱਠੇ ਵੱਢ ਕੇ ਛੱਡ ਦਈਏ ਤੇ ਕੁਤਰ ਕੇ ਨਿਬੇੜੀਏ ਕੰਮ। ਲਓ ਬਈ ਮਿੱਤਰੋ, ਅੱਬਾ ਵੱਢ ਲਿਆ ਪੱਠਿਆਂ ਦਾ, ਹੁਣ ਆਪਾਂ ਬਾਈ ਇਹਨੂੰ ਕੁਤਰ ਦਈਏ, ਮੁੜ ਕੇ ਨਾਲੇ ਤਾਂ ਪਾਉਣੀ ਪੂਣੀ ਸੌਖੇ ਹੋ ਜਾਂਦੇ ਆ। ਤੇ ਇਹਨੂੰ ਬਾਈ ਕੁਤਰ ਕੇ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਕਿਤੇ ਜਾ ਕੇ ਆਉਣਾ, ਜੇ ਟਾਈਮ ਲੱਗ ਗਿਆ ਤਾਂ ਜਾਵਾਂਗੇ, ਤਾਂ ਹੀ ਪੱਠੇ ਵੱਢੇ ਆ। ਹੈਗੇ ਆ ਪੰਜਾਂ ਛੇਆਂ ਦਿਨਾਂ ਦੇ ਬਈ ਹਜੇ ਤਾਂ ਪੱਠੇ ਲੈ ਜੂਗਾ ਡੰਗਾ, ਉਦੋਂ ਨੂੰ ਘਾਹ ਨੂੰ ਵੱਢ ਲਾ ਲਾਂਗੇ, ਫਿਰ ਜਮੀ ਬੀਜ ਕੇ ਪਾਣੀ ਲਾ। ਲਓ ਬਈ ਮਿੱਤਰੋ, ਆਹ ਕਰ ਦਈਏ ਸਾਫ਼, ਆਹ ਟੂਲੀਆਂ ਜਿਹੀਆਂ ਸਾਫ਼ ਕਰ ਦਈਏ। ਆ ਬੈਠੀ ਜਨਸੰਖਿਆ, ਪਤਾ ਨਹੀਂ ਬਈ ਅੰਦਰ ਫੋਨ ਨੂੰ ਕੀ ਹੋ ਜਾਂਦਾ ਸਾਲਾ, ਹੋਰ ਹੀ ਸਹੀ ਆਉਂਦੀ ਨਹੀਂ ਗੀ। ਜਦੋਂ ਅੰਦਰ ਵੜ ਜਾਈਦਾ ਨਾ ਉਦੋਂ ਹੋਰ ਹੀ ਕੁਝ ਹੋ ਜਾਂਦਾ। ਆ ਬਈ ਕਰ ਦਈਏ ਸਾਫ਼। ਲਓ ਬਈ ਮਿੱਤਰੋ, ਜਾਲੀਆਂ ਕਰਤੀਆਂ ਬਈ ਸਾਫ਼, ਉਤਲੀ ਰਹਿ ਗਈ, ਭੁੱਲ ਗਏ ਉਹ, ਉਹ ਵੀ ਕੱਢਦੇ ਹਾਂ ਅਸੀਂ ਬਾਹਰ। ਜੋ ਤਾਂ ਕਰਤੀਆਂ ਬਈ ਸਾਫ਼ ਹੋ ਕੇ ਕੰਮ ਜੋਤ ਇੱਧਰ ਖੜਾ ਸੀ। ਲਓ ਬਈ ਆ ਗਿਆ ਕੋਠੇ ਤੇ, ਲਾਉਣੇ ਆ ਬੱਚੇ, ਇਹਨਾਂ ਨੂੰ ਲਾਲ ਚੱਲ ਗਏ ਤੇ ਆ ਉੱਡਦੇ ਆ ਸਾਰੇ ਹੀ। ਹੁਣ ਅੰਦਰ ਛਤਰੀ ਲਾ ਕੇ ਜਾਲ 'ਚ ਹੀ ਤਾੜਨੇ ਪੈਣਗੇ। ਉਹ ਵੱਡੇ ਬੈਠੇ ਆ, ਛੋਟੇ ਸੀਗੇ। ਲਓ ਬਈ ਮਿੱਤਰੋ, ਦਾਣਾ ਪਾਣੀ ਪਾ ਤਾ ਇਹਨਾਂ ਨੂੰ। ਬਈ ਬਾਜੀਆਂ ਦਾ ਮਾਂ ਪਿਓ ਦੇ ਆ ਪਏ ਅੰਡੇ ਲਾ ਲਏ ਕਰਨ ਵਾਲਿਆਂ ਨੇ, ਦਾਣੇ ਪਾ ਕੇ ਬਾਈ ਉਹਨਾਂ ਨੂੰ ਇੱਧਰ ਲੈਣ ਨੂੰ ਵੀ ਪਾ ਤੇ ਆ। ਲਓ ਬਈ ਮਿੱਤਰੋ, ਪਸ਼ੂਆਂ ਨੂੰ ਪੱਠੇ ਪੁੱਠੇ ਪਾ ਤੇ ਅੰਦਰ ਬਾਹਰ, ਠੀਕ ਹੈ। ਸਾਰਾ ਪੱਠਿਆਂ ਦਾ ਕੰਮ ਨਿਬੇੜਦਾ ਬਈ। ਹੁਣ ਕੰਮ ਪਤਾ ਕੀ ਰਹਿ ਗਿਆ, ਜਿਹੜੇ ਬੱਚੇ ਤਾੜਦੇ ਤੋਂ ਉੱਡ ਗਏ ਸੀਗੇ, ਡੱਬਾ ਤਾਂ ਆਇਆ ਬੈਠਾ ਤੇ ਬੱਚੇ ਫਿਰਦੇ ਹਜੇ ਸੱਤ, ਠੀਕ ਹੈ। ਨਿੱਕੇ ਬੱਚੇ ਵੀ ਬਾਈ ਦੋ ਉੱਡ ਕੇ ਬਹਿ ਗਏ, ਹੋ ਜਾਂਦੇ ਇਹ ਆ ਜਾਂਦੇ, ਠੀਕ ਹੈ। ਬਹਿਣਗੇ ਫੇਰ ਹਿਸਾਬ ਕਿਤਾਬ ਕਰ ਲਾ, ਫੋਕਸ ਕਰ ਲਾ ਯਾਰ ਯਾਰ। ਲਓ ਬਈ ਮਿੱਤਰੋ, ਫੋਕਸ ਹੀ ਨਹੀਂ ਕਰਦਾ, ਕੀ ਚੱਕਰ ਪੈ ਗਿਆ ਇਹਨੂੰ। ਲਓ ਬਈ ਮਿੱਤਰੋ, ਤਿੰਨ ਫਿਰਦੇ ਆ ਆਹ। ਤੇ ਬਾਈ ਜੀ ਜਿਹੜੀ ਹਰੀ ਕੇ ਕਲਾਂ ਤੋਂ ਆਪਾਂ ਦਵਾਈ ਲਿਆਂਦੀ, ਉਹ ਮੱਝ ਨੂੰ ਦੇ ਦਿੱਤੀ ਆ। ਤੇ ਹੁਣ ਬਈ ਆਵੇ ਤੇ ਆਪਾਂ ਲੀੜੇ ਪੁੱਛਣ ਚੱਲਦੇ ਆ, ਤੇ ਜੇ ਉਹਨੇ ਬਣਾਤੇ ਹੋਏ ਤਾਂ ਛਤਰੀਆਂ ਦੋ ਹੀ ਲੱਗੀਆਂ, ਦੂਜੇ ਲਾ ਲਏ ਆ। ਲਓ ਬਈ ਮਿੱਤਰੋ, ਲਓ ਬਈ ਆਪਾਂ ਦਵਾਈ ਲੈ ਲਈ ਆ ਤੇ ਦਵਾਈ ਦਾ ਦਵਾਈ ਹੁਣ ਹੁਣ ਤਾਂ ਨੂੰ ਕੇਰਾਂ ਦੇਤੀ ਸੀਗੀ ਡਾਕਟਰ ਤੋਂ, ਆਪਾਂ ਦਵਾਈ ਲੈ ਚੱਲੇ ਆ। ਜ਼ੁਕਾਮ ਵਾਲੀ ਖਤਮ ਹੋਈ ਪਈ ਸੀਗੀ ਤੇ ਉਹ ਥੋੜ੍ਹੀ ਜ਼ੁਕਾਮ ਵੀ ਉਹਦਾ ਜ਼ਿਆਦਾ ਸੀ, ਉਹਦੀ ਉਹਦਾ ਗਲ ਵੀ ਖਰਾਬ ਸੀਗਾ। ਤੇ ਹੁਣ ਮਾੜਾ ਜਿਹਾ ਸੈੱਟ ਆ ਬਈ, ਜਾ ਕੇ ਤੁਹਾਨੂੰ ਮੈਂ ਵਿਖਾਉਣਾ ਵੀ ਕਿਹੜਾ ਕਬੂਤਰ ਸੀਗਾ। ਲਾਲ ਬਗਲ ਵਾਲਾ ਪੱਠਾ ਉੱਡਦਾ ਹੁੰਦਾ ਸੀ ਆਪਣੇ ਕੋਲੇ। ਓਹੋ, ਸਾਈਡ ਤੇ ਕਰ ਲਾ ਭਰਾਵਾ। ਲਓ ਬਈ ਮਿੱਤਰੋ, ਉਹ ਬਹਿ ਗਏ ਆ ਤੇ ਬਈ ਉਹ ਮੈਂ ਦਿਖਾਵਾਂ ਤੁਹਾਨੂੰ ਵੀ ਕਿਹੜਾ ਸੀਗਾ ਉਹ, ਕਿਹੜਾ ਬੱਚਾ ਆਪਣੇ ਕੋਲੇ। ਬਈ ਬਹੁਤ ਸੋਹਣਾ ਦਿਨ ਛਪਾਏ ਉਹਨੇ, ਪਹਿਲੀ ਦੂਜੀ ਡਾਈ ਦਿਨ ਛਪਾ ਕੇ ਹੈਗੀ। ਆਹ ਬੱਚਾ ਬਈ, ਇਹ ਬੱਚਾ ਵੀ ਢਿੱਲਾ ਹੋ ਗਿਆ। ਲਓ ਬਈ ਮਿੱਤਰੋ, ਜਿਹੜੀ ਆਪਾਂ ਹਰੀਕਿਆਂ ਤੋਂ ਦਵਾਈ ਲਿਆਂਦੀ ਮੱਝ ਦੀ, ਉਹ ਦੇਤੀ ਆ ਬਾਈ, ਤੇ ਮੱਝ ਲਾ ਲਿਆ, ਲਾਇਆ ਹੀ ਆ, ਲਾਈ ਖੜੀ ਵੀ ਲੱਗਦਾ ਤਾਂ ਹੈਗਾ। ਬਾਕੀ ਪਤਾ ਲੱਗ ਜੂ ਬਈ ਇਹ ਦਵਾਈ ਨਾਲ ਲਾਉਂਦੀ ਆ ਕਿ ਕਿਵੇਂ ਆ। ਫਿਰ ਨਹੀਂ ਬਾਈ ਹੋਰ ਟਰੀਟਮੈਂਟ ਕਰਾਂਗੇ, ਪ੍ਰਮਾਤਮਾ ਮਿਹਰ ਕਰੇ ਬਈ ਇਸੇ ਦਵਾਈ ਨਾਲ ਸੈੱਟ ਆ ਜੇ ਕੰਮ। ਤੇ ਕੱਟੀ ਬਈ ਰਿੰਗੀ ਜਾਂਦੀ ਆ ਭਾਲਦੇ ਦੁੱਧ, ਇਹਨੂੰ ਇੱਥੇ ਤਾਂ ਬੰਨਿਆ ਹੁੰਦਾ ਬਈ ਖੁਰਨੀ ਤੇ ਮੂੰਹ ਮਾਰੀ ਜਾਂਦੀ ਆ ਪੱਠਿਆਂ ਨੂੰ। ਤੇ ਬਾਈ ਜੀ ਵੇਹਣੇ ਆ ਫਿਰ ਦਵਾਈ ਦੇ ਨਾਲ ਕੀ ਬਣਦਾ, ਤੇ ਫਿਰ ਤੁਹਾਨੂੰ ਬਈ ਕੱਲ੍ਹ ਵਾਲੇ vlog 'ਚ ਦੱਸਾਂਗੇ ਬਈ ਦਵਾਈ ਨਾਲ ਕੋਈ ਫਰਕ ਹੈ ਜਾਂ ਨਹੀਂ। ਚਲੋ ਠੀਕ ਆ ਬਈ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਭਰਾ ਬਣੇ ਸਪੋਰਟ ਕਰੋ ਯਾਰ। ਇੱਕ ਡੇਢ ਸਾਲ ਹੋ ਗਿਆ ਚੈਨਲ ਬਣੇ ਨੂੰ ਤੇ ਕੋਈ ਬਾਈ ਕੋਈ ਸਿਸਟਮ ਨਹੀਂ ਗਾ, ਤੇ ਕਰੋ ਮੇਰਾ ਭਰਾ ਸਪੋਰਟ। ਤੇ ਇੱਧਰ ਵੇਖੋ ਬਈ ਜਨਸੰਖਿਆ ਕੀ ਆਉਂਦੀ ਹੈ, ਦੇਖੋ।